ਛੇ ਸੌ ਚਾਰ ਤੇ ਸੁਭਾਏਮਾਨ ਸ਼ਬਦ ਪੜ੍ਹਿਆ, ਜੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇਹੀ ਸਮਝਾਇਆ ਵੀ ਉਹ ਆਪੇ ਆਪ ਹੀ ਹੈ ਅਕਾਲ ਪੁਰਖ ਵਾਹਿਗੁਰੂ। ਕਾਦਰ ਵੀ ਆਪ ਹੀ ਹੈ, ਕੁਦਰਤ ਰੂਪ ਹੋਇਆ ਹੋਇਆ ਵੀ ਆਪ ਹੀ ਹੈ। ਏਕ ਸੇ ਫਿਰ ਅਨੇਕ, ਹੁਣ ਅਨੇਕ ਰੂਪਾਂ ਵਿੱਚ ਵਰਤ ਰਿਹਾ ਅਕਾਲ ਪੁਰਖ ਵਾਹਿਗੁਰੂ ਕੁਦਰਤ ਵਿੱਚ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਇ। ਸਾਰਿਆਂ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦੀ ਹੀ ਜੋਤ ਹੈ ਤੇ ਉਹ ਆਪੇ ਹੀ ਵਰਤ ਰਿਹਾ ਹੈ। ਆਪ ਹੀ ਪਾਰ ਲੰਘਾਉਣ ਵਾਲਾ, ਆਪ ਹੀ ਪਾਰ ਲੰਘਣ ਵਾਲਾ। ਜਿਵੇਂ ਪੰਕਤੀਆਂ ਪੜ੍ਹਦੇ ਹੁੰਦੇ ਆ, ਆਪੇ ਭਾਂਡੇ ਦੇ ਪਰੋਸੇ ਆਪੇ ਹੀ ਬਹਿ ਖਾਏ। ਛਕਾਉਣ ਵਾਲਾ ਵੀ ਉਹੀ ਹੈ ਤੇ ਛਕਣ ਵਾਲਾ ਵੀ ਉਹੀ ਹੈ। ਇੱਥੋਂ ਆਪਾਂ ਜਿਹੜਾ ਲੜੀਵਾਰ ਸ਼ਬਦ ਲੈਂਦੇ ਹਾਂ, ਗੁਰੂ ਸਾਹਿਬ ਦੀ ਕਿਰਪਾ ਸਦਕਾ ਆਪਾਂ ਦੇਖਾਂਗੇ ਵੀ ਜਿਵੇਂ ਕਿ ਹੁਣ ਸ਼ਰਾਧ ਮੇਰਾ ਖਿਆਲ ਲੰਘ ਗਏ ਹਨ, ਗੁਰਮਤਿ ਵਿੱਚ ਕੋਈ ਸ਼ਰਾਧਾਂ ਨੂੰ ਮਾਨਤਾ ਨਹੀਂ ਹੈ। ਇੱਥੇ ਗੁਰੂ ਸਾਹਿਬ ਨੇ ਮਿੱਠੇ ਢੰਗ ਦੇ ਨਾਲ ਮਨੁੱਖਤਾ ਨੂੰ ਸਮਝਾ ਕੇ ਸ਼ਰਾਧਾਂ ਨੂੰ ਕੱਟ ਕਰਿਆ ਵੀ ਜਿਉਂਦੇ ਮਾਂ ਬਾਪ ਦੀ ਭਾਈ ਸੇਵਾ ਕਰਨੀ ਆ, ਮਰਨ ਤੋਂ ਬਾਅਦ ਕੋਈ ਵੀ ਚੀਜ਼ ਉਸ ਪਿੱਤਰਾਂ ਤੱਕ ਨਹੀਂ ਪਹੁੰਚਦੀ। ਤੇ ਜਿਹੜਾ ਕਹਿੰਦਾ ਵੀ ਪਹੁੰਚਦੀ ਹੈ ਵੀ ਤੁਸੀਂ ਜੀ ਮਾਤਾ ਦਾ ਸ਼ਰਾਧ ਪਾਓ ਜੀ, ਪਿਤਾ ਦਾ ਸ਼ਰਾਧ ਪਾਓ, ਉਹਦੇ ਆ ਬਰਤਨ ਵੀ ਦਿਓ, ਉਹਨੂੰ ਆ ਵਸਤਰ ਵੀ ਚਾਹੀਦੇ ਨੇ, ਦਿੰਦੇ ਨੇ ਲੋਕ ਬਹੁਤ ਸਾਰੇ। ਗੁਰਮਤਿ ਵਾਲੇ ਨਹੀਂ ਮੰਨਦੇ ਇਸ ਚੀਜ਼ ਨੂੰ, ਨਾ ਕਰਦੇ ਆ ਇਹ ਕੰਮ। ਬਹੁਤ ਸਾਰਾ ਮਨੁੱਖਤਾ ਦਾ ਹਿੱਸਾ ਬਹੁਤ ਸਾਰਾ ਇਸ ਸ਼ਰਾਧਾਂ ਨੂੰ ਮੰਨਦਾ, ਪਾਉਂਦੇ ਨੇ ਸ਼ਰਾਧ, ਪੰਦਰਾਂ ਦਿਨ ਹੁੰਦੇ ਨੇ ਇਹ। ਫਿਰ ਸ਼ਰਾਧਾਂ ਦਾ ਵਹਿਮ ਭਰਮ ਵੀ ਆ, ਕੋਈ ਚੀਜ਼ ਨਹੀਂ ਖਰੀਦਣੀ, ਕੋਈ ਲੈਣ ਦੇਣ ਨਹੀਂ ਕਰਨਾ, ਕੋਈ ਪ੍ਰੋਗਰਾਮ ਨਹੀਂ ਕਰਨਾ। ਇਹ ਬਹੁਤ ਸਾਰੇ ਵਹਿਮ ਭਰਮ ਕਰਦੇ ਨੇ ਲੋਕ। ਸਤਿਗੁਰਾਂ ਨੇ ਇਹ ਗੱਲ ਕਹਿਣ ਵਾਲੇ ਨੂੰ ਵੀ ਮਾਤਾ ਦਾ ਸ਼ਰਾਧ ਪਾਓ ਜੀ, ਪਿਤਾ ਦਾ ਸ਼ਰਾਧ ਪਾਓ, ਆਹ ਵਸਤਰ ਭੇਜੋ ਉਹਨੂੰ, ਬਰਤਨ ਵੀ ਚਾਹੀਦੇ ਨੇ। ਕਈ ਕਹਿੰਦੇ ਆ, ਕਈ ਵਾਰੀ ਇਹ ਗੁਰਬਾਣੀ 'ਚ ਹੀ ਪੰਕਤੀ ਆ ਵੀ ਤੁਹਾਡਾ ਪਿਤਾ ਜੀ ਉਹਨੂੰ ਗਊ ਦਾਨ ਕਰੋ, ਲਵੇਰੀ ਗਊ। ਵਰਤਣਾ ਸਭ ਕੁਛ ਆਪ ਹੀ ਹੁੰਦਾ ਤੇ ਉਹਦੇ ਭੁਲੇਖੇ ਵਿੱਚ ਪਾ ਕੇ ਉਹਨੂੰ ਦੱਸਿਆ। ਤੇ ਗੁਰੂ ਮਹਾਰਾਜ ਨੇ ਇੱਥੇ ਦੱਸਿਆ ਸ਼ਲੋਕ ਮਹੱਲਾ ਪਹਿਲਾ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਜੇ ਮੁਹਾਕਾ ਘਰ ਮੋਹੇ ਘਰ ਮੋਹੇ ਪਿਤਰੀ ਦੇ। ਮਹਾਰਾਜ ਕਹਿੰਦੇ ਜੇ ਕੋਈ ਠੱਗ ਪਰਾਇਆ ਘਰ ਠੱਗ ਠੱਗੇ, ਪਰਾਏ ਘਰ ਨੂੰ ਠੱਗ ਕੇ ਉਹ ਪਦਾਰਥ ਆਪਣੇ ਪਿੱਤਰਾਂ ਦੇ ਨਿਮਿਰਤ ਦੇਵੇ। ਹੁਣ ਜਿਹਦੇ ਕੋਲੇ ਕੋਈ ਨਹੀਂ ਹੈ, ਕਿਉਂਕਿ ਉਹਨੇ ਇੱਕ ਰੀਤ ਚਲਾਤੀ ਵੀ ਮਾਤਾ ਪਿਤਾ ਦੇ ਸ਼ਰਾਧ ਕਰਨੇ ਨੇ ਤੇ ਆਹ ਸਮਾਨ ਉਹਨਾਂ ਨੂੰ ਚਾਹੀਦਾ ਭਾਈ ਸਾਲ ਬਾਅਦ।
ਜੇ ਹੁਣ ਕਿਸੇ ਗਰੀਬ ਕੋਲੇ ਬਸਤਰ ਵੀ ਹੈ ਨਹੀਂ ਉਹਨੂੰ ਦੇਣ ਨੂੰ, ਜੁੱਤੀ ਜੋੜਾ ਅਤੇ ਬਰਤਨ ਵੀ ਦੇਣ ਨੂੰ ਹੈ ਨਹੀਂ, ਗਰੀਬ ਆ ਬੰਦਾ, ਮਸਾਂ ਟਾਈਮ ਪੂਰਾ ਹੁੰਦਾ, ਅਤੇ ਉਹਦੇ ਕਹਿਣ ਮੁਤਾਬਕ ਸ਼ਰਾਧ ਉਹਨੇ ਪਾਉਣਾ ਮਾਤਾ ਦਾ ਜਾਂ ਆਪਦੇ ਪਿਤਾ ਦਾ, ਅਤੇ ਉਹ ਫਿਰ ਮਤਲਬ ਸ਼ਰਾਧ ਪਾਉਣ ਵਾਸਤੇ ਕਿਸੇ ਦੇ ਘਰੋਂ ਸਮਾਨ ਚੋਰੀ ਕਰ ਲਵੇ। ਚੋਰੀ ਕਰਕੇ ਅਤੇ ਇੱਥੇ ਉਹ ਮਤਲਬ ਵੀ ਉਸ ਪੁਜਾਰੀ ਦੇ ਰਾਹੀਂ ਦੇ ਦੇਵੇ ਉਹਨੂੰ। ਜੇ ਵਾਕਿਆ ਹੀ ਮਹਾਰਾਜ ਕਹਿੰਦੇ ਪਹੁੰਚਦੇ ਹੈ, ਪਹੁੰਚਦਾ ਕੁਛ ਨਹੀਂ ਹੈ, ਕਿਉਂਕਿ ਸਰੀਰ ਨੂੰ ਆ ਜਿੰਨਾ ਚਿਰ ਸਰੀਰ ਆ ਓਨਾ ਚਿਰ ਹੀ ਪਦਾਰਥਾਂ ਦੀ ਲੋੜ ਆ, ਓਨਾ ਚਿਰ ਹੀ ਇਹਨੂੰ ਕੱਪੜੇ ਜੁੱਤੀ ਦੀ ਲੋੜ ਆ। ਜਦੋਂ ਆ ਸਰੀਰ ਛੱਡਤਾ, ਜੀਵ ਆਤਮਾ ਨੂੰ ਕੋਈ ਜ਼ਰੂਰਤ ਨਹੀਂ ਹੈ। ਉਹ ਜੀਵ ਆਤਮਾ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਪਤਾ ਨਹੀਂ ਕਿੱਥੇ ਜਾ ਕੇ ਸਮਾਉਂਦੀਆਂ ਨੇ। ਮਹਾਰਾਜ ਕਹਿੰਦੇ ਜੇ ਤੇਰੇ ਕਹਿਣ ਮੁਤਾਬਕ ਪੁਜਾਰੀ, ਜੇ ਤੇਰੇ ਕਹਿਣੇ ਮੁਤਾਬਕ ਉਹ ਸਮਾਨ ਉੱਥੇ ਪਹੁੰਚ ਜਾਂਦਾ ਹੋਵੇ ਪਵਿ ਪਿੱਤਰਾਂ ਕੋਲੇ, ਤਾਂ ਫਿਰ ਜਿਹੜੇ ਬੰਦੇ ਨੇ ਚੋਰੀ ਕਰਕੇ ਕਿਸੇ ਦੇ ਘਰੋਂ ਚੋਰੀ ਕਰਕੇ ਆਪਦੇ ਪਿੱਤਰਾਂ ਨੂੰ ਦਿੱਤਾ ਅਤੇ ਉੱਥੇ ਪਹੁੰਚ ਗਿਆ, ਉੱਥੇ ਉਹਨਾਂ ਦੇ ਪਿੱਤਰ ਵੀ ਹੈਗੇ ਨੇ, ਵਡੇਰੇ ਜਿਨ੍ਹਾਂ ਨੂੰ ਕਹਿੰਦੇ ਆਪਣੇ ਇੱਧਰ ਏਰੀਏ 'ਚ ਵੱਡ ਵਡੇਰੇ ਕਹਿੰਦੇ ਨੇ, ਵੱਡ ਵਡੇਰੇ, ਉਹ ਵੀ ਉੱਥੇ ਆ। ਅਤੇ ਜੇ ਉਹਨਾਂ ਨੇ ਆਪਦਾ ਸਮਾਨ ਪਛਾਣ ਲਿਆ ਵੀ ਸਾਡੇ ਘਰ ਦਾ ਸਮਾਨ ਆ ਇਹ, ਅਤੇ ਉਹਨਾਂ ਕੋਲੋਂ ਉਹਨਾਂ ਦੇ ਪਿੱਤਰਾਂ ਕੋਲੋਂ ਨਿਕਲ ਆਉਣਾ ਸਮਾਨ, ਅਤੇ ਫਿਰ ਉਹਨਾਂ ਦੇ ਤਾਂ ਪਿੱਤਰ ਵੀ ਤੂੰ ਚੋਰ ਬਣਾ ਤੇ। ਮਹਾਰਾਜ ਕਹਿੰਦੇ ਵਡੇਰੇ ਉਹਨਾਂ ਦੇ ਵੀ ਉੱਥੇ ਬੈਠੇ ਆ, ਤੁਹਾਡੇ ਵੀ ਉੱਥੇ ਬੈਠੇ ਆ, ਜਿਨ੍ਹਾਂ ਦਾ ਸਮਾਨ ਚੋਰੀ ਕਰਕੇ ਉਹਨੇ ਦਿੱਤਾ ਗਰੀਬ ਆਦਮੀ ਨੇ, ਅਤੇ ਉਹਨਾਂ ਨੇ ਪਛਾਣ ਲਿਆ ਅਤੇ ਉਹਨਾਂ ਦੇ ਤੂੰ ਤਾਂ ਵਡੇਰਿਆਂ ਨੂੰ ਵੀ ਚੋਰ ਬਣਾ ਤਾ। ਹੁਣ ਇਹਦੇ ਬਾਰੇ ਦੱਸਦੇ ਨੇ ਗੁਰੂ ਸਾਹਿਬ, ਸੁਣੇ ਧਿਆਨ ਨਾਲ। ਜੇ ਮੁਹਾਕਾ ਘਰ ਮੋਹੇ ਘਰ ਮੋਹੇ ਪਿਤਰੀ ਦੇ, ਅੱਗੇ ਬਸਤ ਸਿਆਣੀਏ ਪਿਤਰੀ ਚੋਰ ਕਰੇ। ਇਹ ਆਪਾਂ ਗੱਲ ਸਮਝ ਲਈ ਵੀ ਪਿੱਤਰਾਂ ਨੂੰ ਵੀ ਚੋਰ ਬਣਾਤਾ। ਤੇ ਮਹਾਰਾਜ ਕਹਿੰਦੇ ਵੱਢੀਏ ਹੱਥ ਦਲਾਲ ਕੇ ਮੁਸਪੀ ਇਹ ਕਰੇ, ਵੀ ਉਸ ਦਲਾਲ ਦੇ ਤਾਂ ਹੱਥ ਵੱਢੇ ਜਾਣ ਜਿਹੜਾ ਇਹ ਦਲਾਲੀ ਕਰਦਾ ਵੀ ਤੁਸੀਂ ਪਿੱਤਰਾਂ ਨੂੰ ਸਮਾਨ ਦਿਓ ਤੇ ਮੈਂ ਉੱਥੇ ਪਹੁੰਚਾਊਂਗਾ। ਮਹਾਰਾਜ ਕਹਿੰਦੇ ਉਸ ਪੁਜਾਰੀ ਦੇ, ਉਸ ਕਹਿਣ ਵਾਲੇ ਦੇ, ਦਲਾਲ ਦੇ ਹੱਥ ਵੱਢੇ ਜਾਣ। ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ। ਮਹਾਰਾਜ ਕਹਿੰਦੇ ਅੱਗੇ ਕੀ ਤੈਨੂੰ ਮਿਲੇਗਾ? ਜੋ ਤੂੰ ਕਰਮ ਕਰਦਾ, ਚੰਗੇ ਕਰਮਾਂ ਦਾ ਫਲ ਤੈਨੂੰ ਪ੍ਰਾਪਤ ਹੋਏਗਾ। ਦੁਨੀਆ ਵਿੱਚ ਵਿਚਰਦਾ ਹੋਇਆ ਭਲੇ ਦੇ ਕੰਮ ਕਰਨੇ, ਮਾਤਾ ਪਿਤਾ ਦਾ ਜਿਉਂਦੇ ਜੀ ਸਤਿਕਾਰ ਕਰਨਾ, ਮਰਿਆਂ ਤੋਂ ਸਰਾਧ ਪਾਉਣ ਦੀ ਨਹੀਂ ਜ਼ਰੂਰਤ, ਜੀਂਦੇ ਜੀ ਸਤਿਕਾਰ ਕਰਨਾ ਮਾਤਾ ਪਿਤਾ ਦਾ, ਲੋੜ ਮੁਤਾਬਕ ਲੀੜਾ ਕੱਪੜਾ ਗਰਮੀ ਠੰਡ ਵਾਲਾ, ਟਾਈਮ ਨਾਲ ਪ੍ਰਸ਼ਾਦਾ, ਲੋੜ ਮੁਤਾਬਕ ਦਵਾਈ ਬੂਟੀ, ਅਤੇ ਦੁਨੀਆ ਵਿੱਚ ਵਿਚਰਦਾ ਹੋਇਆ ਭਲੇ ਦੇ ਕੰਮ ਕਰਨੇ, ਲੋੜਵੰਦ ਦੀ ਮਦਦ ਕਰਨੀ, ਇਹੀ ਸਿੱਖੀ ਸਿਧਾਂਤ ਹੈ।
ਮਹਾਰਾਜ ਕਹਿੰਦੇ ਅੱਗੇ ਤਾਂ ਤਾਂ ਭਾਈ ਉਹ ਕੁਛ ਮਿਲੇਗਾ ਜੋ ਤੂੰ ਇੱਥੇ ਕਰੇਗਾ। ਜੈਸਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਕਰਮ ਕਰਨ ਦੀ ਆਜ਼ਾਦੀ ਆ ਮਨੁੱਖ ਨੂੰ, ਚੰਗਾ ਮਾੜਾ ਆਪਦੇ ਸੋਚ ਮੁਤਾਬਕ ਕਰ ਸਕਦਾ। ਜੇ ਗੁਰਮਤਿ ਲੈ ਕੇ ਚੱਲਣਾ ਤਾਂ ਗੁਰੂ ਦੀ ਮੱਤ ਮੁਤਾਬਕ ਤਾਂ ਮਨੁੱਖ ਚੰਗੇ ਕੰਮ ਹੀ ਕਰੇਗਾ। ਗੁਰੂ ਚਰਨਾਂ ਨਾਲ ਲੱਗਿਆ ਹੋਇਆ ਉਸ ਮਨੁੱਖ ਦੀ ਗਤੀ ਹੋ ਜਾਣੀ ਆ। ਹੁਣ ਗਤੀ ਤੋਂ ਗੱਲ ਯਾਦ ਆ ਗਈ, ਲੋਕੀ ਗਤੀ ਕਰਾਉਂਦੇ ਨੇ ਜਦੋਂ ਸਰੀਰ ਛੱਡ ਜਾਂਦਾ ਬੰਦਾ। ਕੋਈ ਹਰਿਦੁਆਰ ਕਹਿੰਦਾ ਜਾ ਕੇ ਗਤੀ ਕਰਾਉਣੀ ਆ, ਕੋਈ ਕੀਰਤਨ ਕੀਰਤਨਪੁਰ ਇਹਨਾਂ ਨੇ ਹਰਿਦੁਆਰ ਬਣਾ ਲਿਆ ਲੋਕਾਂ ਨੇ, ਉੱਥੇ ਜਾ ਕੇ ਕਹਿੰਦੇ ਗਤੀ ਕਰਾਉਣੀ ਆ। ਜਿਹੜੀ ਗੁਰਮਤਿ ਅਨੁਸਾਰ ਆ ਉਹ ਕਹਿੰਦੇ ਵੀ ਗਤੀ ਜਿਉਂਦੇ ਜੀ ਹੋਣੀ ਆ ਤੇਰੀ। ਜੀਂਦੇ ਜੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ, ਹੱਕ ਸੱਚ ਦੀ ਕਮਾਈ ਤੇ ਟਿਕ ਜਾ, ਤੇ ਬੁਰਾ ਕਰਨਾ ਸੋਚਣਾ, ਬੁਰਾ ਸੋਚਣਾ ਵੀ ਛੱਡ ਦੇ, ਤਾਂ ਤੂੰ ਸੁੱਖ ਪਾਏਗਾ। ਇਹ ਵੀ ਪੰਕਤੀ ਆ ਗੁਰਬਾਣੀ ਵਿੱਚ, ਪਰ ਕਾ ਬੁਰਾ ਨਾ ਰਾਖੋ ਚੀਤ, ਤਾਂ ਸੁਖ ਪਾਵੈ ਭਾਈ ਮੀਤ। ਹੇ ਮੇਰੇ ਭਾਈ ਮਿੱਤਰ, ਤਾਂ ਤੈਨੂੰ ਸੁੱਖ ਪ੍ਰਾਪਤ ਹੋਏਗਾ ਜੇ ਤੂੰ ਕਿਸੇ ਦਾ ਬੁਰਾ ਸੋਚਣਾ ਵੀ ਛੱਡ ਦੇਂਗਾ ਤਾਂ। ਜੇ ਹਰ ਵਕਤ ਹੀ ਪਰਾਈ ਤੱਕ, ਪਰਾਇਆ ਹੱਕ ਤੇ ਪਰਾਈ ਨਿੰਦਿਆ ਚੁਗਲੀ, ਜੇ ਇਸੇ ਗੱਲਾਂ 'ਚ ਹੀ ਉਲਝਿਆ ਰਹਿਣਾ ਤਾਂ ਜੀਵਨ ਤੇਰਾ ਲੰਘੀ ਜਾ ਰਿਹਾ, ਸਕਿੰਟ ਸਕਿੰਟ ਬਾਅਦ ਤੇਰੀ ਉਮਰ ਘਟ ਰਹੀ ਹੈ। ਦਿਨ ਰਾਤ ਦਾ ਚੂਹਾ ਤੇਰੀ ਉਮਰ ਦੀ ਲੱਜ ਨੂੰ ਕੱਟ ਰਿਹਾ, ਇੱਕ ਦਿਨ ਉਹ ਟੁੱਟ ਜਾਣੀ ਆ ਤੇ ਸੰਸਾਰ ਤੋਂ ਜੀਵਨ ਖਤਮ ਹੋ ਜਾਣਾ। ਤੇ ਮਨੁੱਖੇ ਜਨਮ ਦਾ ਕੋਈ ਲਾਹਾ ਨਾ ਲਿਆ ਤੂੰ ਮਨੁੱਖ। ਫਿਰ ਮਹਾਰਾਜ ਕਹਿੰਦੇ ਚੰਗੇ ਕਰਮਾਂ ਦਾ ਧਾਰਨੀ ਹੋ ਜਾ, ਚੰਗੇ ਕੰਮ ਕਰ, ਇਹਨਾਂ ਕਰਮਾਂ ਦਾ ਹੀ ਫਲ ਮਿਲਣਾ। ਹੋਰ ਪਿਛਲੇ ਜਨਮ ਦਾ ਪਿਛਲੇ ਜਨਮ ਦਾ ਵੀ ਆਪਾਂ ਥੋੜ੍ਹਾ ਸਪਸ਼ਟ ਕਰ ਲੈਂਦੇ ਹਾਂ। ਪਿਛਲਾ ਜਨਮ ਵੀ ਜਿਹੜਾ ਅੱਜ ਤੋਂ ਪਹਿਲਾਂ ਦਾ ਆ, ਅੱਜ ਤੋਂ ਕੱਲ੍ਹ ਲੰਘ ਗਿਆ ਜਿਹੜਾ, ਉਹ ਪਿਛਲਾ ਜਨਮ ਆ ਆਪਣਾ। ਜੇ ਹੁਣ ਪਚਵੰਜਾ ਸਾਲ ਦੀ ਉਮਰ ਆ ਮੇਰੀ, ਤਾਂ ਸਮਝ ਲਓ ਪਚਵੰਜਾ ਸਾਲ ਦੇ ਇਸ ਮਨੁੱਖੇ ਜਨਮ ਦੇ ਵਿੱਚ ਜਿਹੜੇ ਕਰਮ ਕਰੇ ਨੇ ਉਹਨਾਂ ਦਾ ਫਲ ਪ੍ਰਾਪਤ ਹੋਣਾ। ਜੇ ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਗੁਰੂ ਦੀ ਤਾਬਿਆ ਬੈਠੇ ਗੁਰਬਾਣੀ ਸੁਣ ਰਹੇ ਹਾਂ, ਪੜ੍ਹ ਰਹੇ ਹਾਂ ਜਾਂ ਸੁਣਾ ਰਹੇ ਹਾਂ, ਇਹ ਪਿਛਲਾ ਕਰਮ ਬੀਜ ਬੀਜਿਆ ਹੋਇਆ। ਉਹ ਪ੍ਰੈਕਟੀਕਲ ਮੈਂ ਦੱਸ ਦਿੰਦਾ ਵੀ ਮੇਰੇ ਦਾਦਾ ਜੀ ਮੈਨੂੰ ਗੁਰਬਾਣੀ ਦੀਆਂ ਪੰਕਤੀਆਂ ਉੱਠਣ ਵੇਲੇ ਵੀ ਅਤੇ ਸੌਣ ਵੇਲੇ ਤਾਂ ਜ਼ਰੂਰ ਪੜ੍ਹਾਉਂਦੇ ਹੁੰਦੇ ਸੀ ਵੀ ਆਹ ਪੰਕਤੀਆਂ ਪੜ੍ਹੋ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਤਾਤੀ ਵਾਉ ਨਾ ਲਾਗੀ। ਭਾਵੇਂ ਸਾਨੂੰ ਉਹ ਇੱਕ ਲਾਲਚ ਦਿੱਤਾ ਜਾਂਦਾ ਸੀ ਵੀ ਤੁਹਾਨੂੰ ਡਰ ਨਹੀਂ ਲੱਗੇਗਾ, ਤੁਹਾਡੇ ਘਰ ਵਿੱਚ ਬਰਕਤਾਂ ਆਉਣਗੀਆਂ, ਬਿਲਕੁਲ ਆਉਂਦੀਆਂ ਗੁਰਬਾਣੀ ਪੜ੍ਹਨ ਦੇ ਨਾਲ ਬਰਕਤਾਂ। ਉਹ ਦਾਦਾ ਜੀ ਨੇ ਉਹ ਸ਼ਬਦ ਪੜ੍ਹਾਉਣੇ, ਜਪਜੀ ਸਾਹਿਬ ਦੇ ਵਿੱਚੋਂ ਬਾਣੀ ਦੀਆਂ ਪੰਕਤੀਆਂ ਕੁਝ ਕੁਝ ਪੜ੍ਹਾਉਣੀਆਂ, ਪੌੜੀ ਇੱਕ ਇੱਕ ਦਾ ਪਾਠ ਕਰਾ ਦੇਣਾ ਸਾਨੂੰ। ਉਹ ਬੀਜ ਬੀਜਿਆ ਹੋਇਆ ਹਰਾ ਹੋ ਗਿਆ। ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਬਾਣੀ ਪੜ੍ਹ ਲੈਂਦੇ ਹਾਂ, ਭਾਵੇਂ ਸ਼ੁੱਧ ਉਚਾਰਨ ਨਹੀਂ ਵੀ ਕਰ ਸਕਦੇ।
ਕਈ ਮਹਿੰਗੇ ਸ਼ਬਦ ਹੁੰਦੇ ਆ, ਨਹੀਂ ਹੁੰਦੇ ਕਈ ਵਾਰੀ, ਮੈਂ ਇਹ ਵੀ ਮੰਨ ਲੈਣਾ, ਪਰ ਗੁਰਬਾਣੀ ਪੜ੍ਹਨ ਲੱਗ ਗਏ, ਕਿਉਂਕਿ ਉਹ ਬੀਜ ਬੀਜਿਆ ਸੀ ਜਿਹੜਾ ਉਹ ਹਰਾ ਹੋ ਗਿਆ। ਇਸੇ ਕਰਮਾਂ ਦਾ ਹੀ ਬੀਜ ਬੀਜਿਆ, ਇਸੇ ਜਨਮ ਵਿੱਚ ਹੀ ਕਰਮ ਕੀਤੇ ਹੋਏ ਭਾਈ ਤੇਰੇ ਪੱਲੇ ਪੈਣੇ ਨੇ। ਜੋ ਆ ਪੰਕਤੀ ਆਪਾਂ ਪਹਿਲਾਂ ਪੜ੍ਹੀ ਆ, ਜੋ ਖੱਟਿਆ ਘਾਲਿਆ ਤੇਰਾ ਉਹੀ ਤੈਨੂੰ ਮਿਲਣਾ। ਕਿਸੇ ਦਾ ਦਿੱਤਾ ਹੋਇਆ ਸਮਾਨ ਜਾਂ ਖੁਆਈਆਂ ਹੋਈਆਂ ਖੀਰਾਂ ਜਾਂ ਦਿੱਤੇ ਹੋਏ ਬਸਤਰ ਤੇ ਜਾਂ ਦਿੱਤੇ ਹੋਏ ਭਾਂਡੇ ਉਹ ਪਿੱਤਰਾਂ ਤੱਕ ਤੇ ਵਡੇਰਿਆਂ ਤੱਕ ਨਹੀਂ ਪਹੁੰਚਦੇ। ਗੁਰੂ ਸਾਹਿਬ ਨੇ ਕਿਹਾ ਵੀ ਜਿਹੜਾ ਇਹ ਤੁਹਾਨੂੰ ਕਹਿੰਦਾ ਵੀ ਪਹੁੰਚਦੇ ਆ, ਉਹਦੇ ਤਾਂ ਹੱਥ ਵੱਢੇ ਜਾਣ। ਇਹ ਗੱਲ ਆਪਾਂ ਸਮਝ ਲਈ। ਅੱਗੇ ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ। ਹੁਣ ਇਸਤਰੀ 'ਤੇ ਗੱਲ ਆਉਂਦੀ ਆ, ਇਹ ਫਿਰ ਕਹਿੰਦਾ ਇਸਤਰੀ ਨੂੰ ਪੰਜ ਦਿਨ ਵਾਸਤੇ ਜਿਹੜਾ ਪੀਰੀਅਡ ਆਉਂਦਾ, ਉਹਨੂੰ ਉਹਨਾਂ ਦਿਨਾਂ ਵਿੱਚ ਇਹਨੂੰ ਇਹ ਅਪਵਿੱਤਰ ਸਮਝਦਾ, ਅਪਵਿੱਤਰ ਸਮਝਦਾ, ਪਲੀਤ। ਹੁਣ ਤਾਂ ਫਰਕ ਪੈ ਗਿਆ, ਪੜ੍ਹੇ ਲਿਖੇ ਹੋ ਗਏ। ਪਹਿਲਾਂ ਚੌਂਕੇ 'ਚ ਵੀ ਨਹੀਂ ਸੀ ਚੜ੍ਹਨ ਦਿੰਦੇ ਹੁੰਦੇ ਮਾਤਾਵਾਂ ਨੂੰ। ਮੈਂ ਆਪ ਦੇਖਦਾ ਰਿਹਾ, ਸਾਡੇ ਦਾਦਾ ਜੀ ਕਹਿੰਦੇ ਹੁੰਦੇ ਸੀ, ਨਹੀਂ ਜੀ ਤੁਸੀਂ ਚੌਂਕੇ ਨਹੀਂ ਚੜ੍ਹਨਾ ਨਹਾਤੇ ਤੋਂ ਬਿਨਾਂ। ਠੀਕ ਆ, ਚੌਂਕੇ ਚੁੱਲ੍ਹੇ 'ਚ ਜਾਣਾ, ਨਹਾ ਧੋ ਕੇ ਜਾਣਾ, ਪਰ ਉਹ ਜਿਹੜਾ ਮਤਲਬ ਆ ਵੀ ਇੱਕ ਨੇ ਉਸ ਇਸਤਰੀ ਨੂੰ ਨਿੰਦਿਆ ਉਹਨਾਂ ਦਿਨਾਂ ਦੇ ਵਿੱਚ, ਪੰਜਾਂ ਦਿਨਾਂ ਦੇ ਵਿੱਚ, ਉਹਦੇ ਬਾਰੇ ਦੱਸਦੇ ਨੇ ਸਤਿਗੁਰੂ ਮਹਾਰਾਜ। ਕਹਿੰਦੇ ਜਿਉਂ ਜੋਰੂ ਸਿਰ ਨਾਵਣੀ ਆਵੇ ਬਾਰੋ ਬਾਰ। ਇਹ ਤਾਂ ਇੱਕ ਕੁਦਰਤ ਦਾ ਨਿਯਮ ਆ, ਉਹ ਹਰ ਮਹੀਨੇ ਉਹ ਪੀਰੀਅਡ ਆਉਣਾ ਹੀ ਆਉਣਾ ਵਾ ਇਸਤਰੀ ਨੂੰ। ਮਹਾਰਾਜ ਕਹਿੰਦੇ ਜਿਵੇਂ ਇਸਤਰੀ ਨੂੰ ਸਦਾ ਹਰ ਮਹੀਨੇ ਨਹਾਉਣੀ ਆਉਂਦੀ ਹੈ ਤੇ ਇਹ ਅਪਵਿੱਤਰਤਾ ਸਦਾ ਉਸ ਦੇ ਅੰਦਰੋਂ ਹੀ ਪੈਦਾ ਹੋ ਰਹੀ ਹੈ, ਉਹ ਆਪਣੇ ਆਪ ਨਹੀਂ ਅਪਵਿੱਤਰ ਹੁੰਦੀ, ਕਿਉਂਕਿ ਕੁਦਰਤ ਦਾ ਨਿਯਮ ਹੈ। ਉਹ ਆਪਾਂ ਗੱਲ ਸਮਝ ਲਈ। ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਮਹਾਰਾਜ ਕਹਿੰਦੇ ਤੂੰ ਝੂਠੇ ਮਨੁੱਖ ਦੇ ਮੂੰਹ ਵਿੱਚ ਸਦਾ ਝੂਠ ਹੀ ਰਹਿੰਦਾ ਹੈ, ਤੇ ਜਿਹੜਾ ਝੂਠ ਮਾਰਦਾ ਆਪਣੇ ਆਪ ਨੂੰ ਵਿਦਵਾਨ ਅਖਵਾਉਂਦਾ, ਮਹਾਰਾਜ ਕਹਿੰਦੇ ਤੂੰ ਤਾਂ ਸਦਾ ਹੀ ਝੂਠਾ ਰਹਿਣਾ। ਉਹ ਤਾਂ ਇੱਕ ਕੁਦਰਤ ਦਾ ਨਿਯਮ ਆ ਜਿਹੜਾ ਪੰਜ ਦਿਨ ਪੀਰੀਅਡ ਇਸਤਰੀ ਵਾਸਤੇ ਮਹੀਨੇ ਵਿੱਚ, ਤੇ ਤੂੰ ਸਦਾ ਹੀ ਝੂਠ ਬੋਲਦਾ ਰਹਿਣਾ, ਤੂੰ ਝੂਠਾ। ਮਹਾਰਾਜ ਕਹਿੰਦੇ ਤੂੰ ਪਲੀਤ ਆ। ਜੇ ਆਪਾਂ ਠੇਠ ਪੰਜਾਬੀ ਵਿੱਚ ਸਮਝੀਏ ਤਾਂ ਗੱਲ। ਸੂਚੇ ਇਹ ਨਾ ਆਖੀਏ ਬਹਿਨ ਜੋ ਪਿੰਡਾ ਧੋਏ। ਮਹਾਰਾਜ ਕਹਿੰਦੇ ਪਿੰਡਾ ਧੋ ਕੇ ਤੂੰ ਬਹਿ ਜਾਣਾ, ਸੁੱਚੇ ਨਹੀਂ ਕਿਹਾ ਜਾ ਸਕਦਾ ਤੈਨੂੰ। ਸਤਿਗੁਰੂ ਕਹਿੰਦੇ ਸੁੱਚੇ ਇਹ ਨਾ ਆਖੀਏ ਬਹਿਨ ਜੋ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਮਹਾਰਾਜ ਕਹਿੰਦੇ ਉਹ ਸੁੱਚੇ ਨੇ ਜਿਹਦੇ ਮਨ ਵਿੱਚ ਪ੍ਰਭੂ ਪਰਮਾਤਮਾ ਵਸਦਾ ਹੈ। ਸਰੀਰ ਨੂੰ ਤਾਂ ਸ਼ੁੱਧ ਅਸੀਂ ਕਰ ਹੀ ਨਹੀਂ ਸਕਦੇ, ਸਰੀਰ ਤਾਂ ਕੱਚੀ ਮਿੱਟੀ ਦੀ ਕੰਧ ਆ, ਗੁਰਬਾਣੀ ਵਿੱਚ ਪੰਕਤੀ ਆਉਂਦੀ ਆ।
ਕਾਚੀ ਭੀਤ ਸੁੱਧ ਨਾ ਹੋਏ, ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਪੰਕਤੀ ਸੁਖਮਨੀ ਸਾਹਿਬ ਚ ਮੇਰਾ ਖਿਆਲ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਇਹ ਸਰੀਰ ਨੂੰ ਪਵਿੱਤਰ ਨਹੀਂ ਕੀਤਾ ਜਾ ਸਕਦਾ, ਆਪਦੇ ਮਨ ਨੂੰ ਪਵਿੱਤਰ ਕਰ ਸਕਦੇ ਹਾਂ ਗੁਰਬਾਣੀ ਨਾਲ ਜੁੜ ਕੇ, ਸੱਚੀ ਸੁੱਚੀ ਕਿਰਤ ਕਮਾਈ ਕਰਕੇ ਤੇ ਦੁਨੀਆ ਵਿੱਚ ਵਿਚਰਦੇ ਭਲੇ ਦੇ ਕੰਮ ਕਰਨੇ, ਸੁੱਚਾ ਹੋ ਸਕਦਾ ਇਨਸਾਨ। ਜੇ ਮਨ ਸੱਚ ਮਨ ਸੁੱਚਾ ਹੈ ਤਾਂ ਫਿਰ ਸਰੀਰ ਵੀ ਸੁੱਚਾ ਹੋ ਜਾਣਾ। ਸਰੀਰ ਸੁੱਚਾ ਕਿਵੇਂ ਹੋਣਾ? ਜਦੋਂ ਗੁਰੂ ਦਾ ਗਿਆਨ ਆ ਗਿਆ, ਅੱਖਾਂ ਚੰਗਾ ਦੇਖਣ ਲੱਗ ਜਾਣਗੀਆਂ, ਅੱਖਾਂ ਪਵਿੱਤਰ ਹੋ ਗਈਆਂ। ਕੰਨ ਚੰਗਾ ਸੁਣਨ ਲੱਗ ਜਾਣਗੇ, ਕੰਨ ਪਵਿੱਤਰ ਹੋ ਗਏ। ਜੀਭ ਚੰਗਾ ਬੋਲਣ ਲੱਗ ਜੂ, ਗੁਰੂ ਦੇ ਗੁਣ ਗਾਉਣ ਲੱਗ ਜੂ, ਪਵਿੱਤਰ ਹੋ ਗਈ। ਇਹ ਜਿਹੜੇ ਗਿਆਨ ਇੰਦਰੇ ਨੇ, ਇਹ ਪਵਿੱਤਰ ਹੋ ਜਾਣਗੇ ਸਾਡੇ ਜਦੋਂ ਗੁਰਬਾਣੀ ਨਾਲ ਜੁੜ ਗਏ ਭਾਈ। ਸਰੀਰ ਨੂੰ ਨਹੀਂ ਕੋਈ ਸ਼ੁੱਧ ਕਰ ਸਕਦਾ। ਸਰੀਰ ਤਾਂ ਹੁਣ ਇਸ਼ਨਾਨ ਪਾਣੀ ਕਰਕੇ ਆਏ ਆ ਤੇ ਗੰਦੀ ਹਰਬਾੜ ਆ ਗਈ ਜਾਂ ਕੋਈ ਛਿੱਕ ਆ ਗਈ, ਇਹ ਸਰੀਰ ਨਹੀਂ ਸ਼ੁੱਧ ਹੁੰਦਾ। ਸਫਾਈ ਜ਼ਰੂਰੀ ਹੈ। ਅੱਗੇ ਮਹਾਰਾਜ ਨੇ ਦੱਸਿਆ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ ਵਾਲੀ ਪੰਕਤੀ 'ਚ ਮਹਾਰਾਜ ਕਹਿੰਦੇ ਨੇ, ਤੁਰੇ ਪਲਾਣੇ ਪਾਉਣ ਵੇਗ, ਹਰ ਰੰਗੀ ਹਰਮ ਸਵਾਰਿਆ। ਜਿਨ੍ਹਾਂ ਪਾਸ ਕਾਠੀਆਂ ਸਮੇਤ ਭਾਵ ਸਦਾ ਤਿਆਰ ਬਰ ਤਿਆਰ ਘੋੜੇ ਹਵਾ ਵਰਗੀ ਤਿੱਖੀ ਚਾਲ ਵਾਲੇ ਹੁੰਦੇ ਹਨ, ਜੋ ਆਪਣੇ ਹਰਮਾਂ ਨੂੰ ਕਈ ਰੰਗਾਂ ਨਾਲ ਜਾਣਦੇ ਹਨ। ਕੋਠੇ ਮੰਡਪ ਮਾੜੀਆਂ ਲਾਏ ਬੈਠੇ ਕਰ ਪਸਾਰਿਆ। ਮਹਾਰਾਜ ਕਹਿੰਦੇ ਤੇਰੇ ਕੋਲੇ, ਚਲੋ ਹੁਣ ਉਦੋਂ ਘੋੜਿਆਂ ਦੀ ਗੱਲ ਕਰ ਲਈ, ਹੁਣ ਮਹਿੰਗੀਆਂ ਗੱਡੀਆਂ ਕਹਿ ਲਓ, ਜਿਨ੍ਹਾਂ ਕੋਲੇ ਹੈ ਮਾਣ ਕਰਦੇ ਨੇ ਵੀ ਮਰਸਡੀ ਵਰਗੀਆਂ ਗੱਡੀਆਂ ਕਰੋੜਾਂ ਦੀਆਂ, ਕਰੋੜਾਂ ਦੀਆਂ ਕੋਠੀਆਂ ਨੇ, ਕਰੋੜਾਂ ਦੀ ਜਾਇਦਾਦ ਜ਼ਮੀਨ ਹੈ। ਮਹਾਰਾਜ ਕਹਿੰਦੇ ਇਹ ਕੁਝ ਵੀ ਮਨੁੱਖ ਦੇ ਨਾਲ ਨਹੀਂ ਨਿਭਦਾ। ਕੋਠੇ ਮੰਡਪ ਮਾੜੀਆਂ ਲਾਏ ਬੈਠੇ ਕਰ ਪਸਾਰਿਆ, ਪਸਾਰਾ ਪਸਾਰੀ ਬੈਠਾ ਵੀ ਬਸ ਬੰਨ ਮਾਰੀ ਬੈਠਾ ਵੀ ਮੇਰਾ ਹੀ ਆ ਸਭ ਕੁਛ। ਮਹਾਰਾਜ ਕਹਿੰਦੇ ਚੀਜ਼ ਕਰਨ ਮਨ ਭਾਵਦੇ, ਹਰ ਬੁੱਝਣ ਨਾਹੀ ਹਾਰਿਆ। ਮਹਾਰਾਜ ਕਹਿੰਦੇ ਜੋ ਮਨੁੱਖ ਕੋਠੇ ਮਹਿਲ ਮਾੜੀਆਂ ਆਦਿਕ ਪਸਾਰੇ ਪਸਾਰ ਕੇ ਹੰਕਾਰੀ ਹੋਏ ਬੈਠੇ ਹਨ ਨਾ, ਤੇ ਜੋ ਮਨੁੱਖ ਮਨ ਮਾਨੀਆਂ ਰੰਗ ਰਲੀਆਂ ਮਾਣਦੇ ਹਨ ਪਰ ਪ੍ਰਭੂ ਨੂੰ ਨਹੀਂ ਪਛਾਣਦੇ, ਉਹ ਆਪਣਾ ਮਨੁੱਖਾ ਜਨਮ ਹਾਰ ਬੈਠਦੇ ਹਨ। ਗੁਰੂ ਸਾਹਿਬ ਇਹ ਨਹੀਂ ਕਹਿੰਦੇ ਵੀ ਤੇਰੇ ਕੋਲੇ ਜਾਇਦਾਦ ਜ਼ਮੀਨ ਹੋਵੇ ਨਾ, ਬੈਂਕ ਬੈਲੈਂਸ ਨਾ ਹੋਵੇ। ਗੁਰੂ ਮਹਾਰਾਜ ਕਹਿੰਦੇ ਮੇਰੇ ਸਿੱਖਾਂ ਦੇ ਤਾਂ ਘਰ ਹੀਰੇ ਮੋਤੀਆਂ ਨਾਲ ਜੜੇ ਹੋਣ, ਪਰ ਹੋਣ ਹੱਕ ਸੱਚ ਦੀ ਕਮਾਈ ਦੇ, ਸਹੀ ਢੰਗ ਨਾਲ ਪੈਸਾ ਕਮਾਇਆ ਹੋਵੇ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਵੇ ਮਨੁੱਖ। ਮਨੁੱਖ ਲਫ਼ਜ਼ ਸਾਂਝਾ, ਬੀਬੀ ਆ ਚਾਹੇ ਭਾਈ ਆ ਜੀ, ਸਰੀਰ ਕਰਕੇ। ਉਹ ਭੈਣਾਂ ਇਹ ਨਾ ਸਮਝ ਲੈਣ ਵੀ ਮਨੁੱਖ ਨੂੰ ਹੀ ਕਿਹਾ ਮਹਾਰਾਜ ਨੇ। ਮਨੁੱਖਾ ਲਫ਼ਜ਼ ਸਾਂਝਾ ਮਨੁੱਖ, ਸਰੀਰ ਇਸਤਰੀ ਆ ਚਾਹੇ ਪੁਰਸ਼ ਆ। ਮਹਾਰਾਜ ਕਹਿੰਦੇ ਕਰ ਫਰਮਾਇਸ਼ ਖਾਇਆ ਵੇਖ ਮਹਲਤ ਮਰਨ ਵਿਸਾਰਿਆ। ਜੋ ਮਨੁੱਖ ਗਰੀਬਾਂ ਉੱਤੇ ਹੁਕਮ ਕਰਕੇ ਪਦਾਰਥ ਖਾਂਦੇ ਹਨ, ਭਾਵ ਮੌਜਾਂ ਮਾਣਦੇ ਹਨ ਅਤੇ ਆਪਣੇ ਮਹਿਲਾਂ ਨੂੰ ਤੱਕ ਕੇ ਆਪਣੀ ਮੌਤ ਨੂੰ ਭੁਲਾ ਦਿੰਦੇ ਹਨ। ਵੀ ਸਾਰੀਆਂ ਸੁੱਖ ਸਹੂਲਤਾਂ ਦੇਖ ਕੇ ਮੌਤ ਭੁੱਲੀ ਹੋਈ ਆ। ਜਰ ਆਈ ਜੋਬਨ ਹਾਰਿਆ। ਮਹਾਰਾਜ ਕਹਿੰਦੇ ਜਦੋਂ ਪੰਜਾਹ ਕੁ ਸਾਲ ਤੋਂ ਉੱਪਰ ਹੋ ਗਿਆ ਨਾ, ਬਸ ਉਦੋਂ ਬਾਅਦ ਜਰ ਲੱਗਣੀ ਸ਼ੁਰੂ ਹੋ ਜਾਂਦੀ ਆ ਮਨੁੱਖੇ ਸਰੀਰ ਨੂੰ, ਬਿਮਾਰੀਆਂ ਘੇਰ ਲੈਂਦੀਆਂ ਨੇ। ਫਿਰ ਆਈਂ ਕਹਿੰਦਾ ਰਹਿੰਦਾ ਸਦਾ ਹੀ, ਮੈਂ ਵੀ ਵਿੱਚੇ ਹੀ ਆਈਂ ਕਹਿੰਦਾ ਰਹਿੰਦਾ, ਪਤਾ ਨਹੀਂ ਕਿਹੜੇ ਮੋੜ 'ਤੇ ਮੁੱਕ ਜਾਣੀ ਆ, ਬਾਹਲੀ ਲੰਘ ਗਈ, ਥੋੜ੍ਹੀ ਰਹਿ ਗਈ। ਫਿਰ ਇਹ ਲਫ਼ਜ਼ ਉਹਦੇ ਮੁਖ 'ਚੋਂ ਸ਼ੁਰੂ ਹੋਣੇ ਸ਼ੁਰੂ ਹੋ ਜਾਂਦੇ ਨੇ, ਬੋਲਣ ਲੱਗ ਜਾਂਦਾ ਮਨੁੱਖ 'ਚੋਂ, ਮੁਖ 'ਚੋਂ ਇਹ ਸ਼ਬਦ ਬੋਲਣ ਲੱਗ ਜਾਂਦਾ। ਫਿਰ ਮਹਾਰਾਜ ਕਹਿੰਦੇ ਤੂੰ ਹੁਕਮ ਕਰ ਕਰਕੇ ਬੜੇ ਹੁਕਮ ਚਲਾਏ ਆ, ਗਰੀਬਾਂ ਉੱਤੇ ਖਿਝੇ ਦਾੜ੍ਹੀ, ਪਾਰ ਬ੍ਰਹਮ ਅਗਨ ਮੇ ਸਾੜੀ। ਬੜਾ ਤੂੰ ਰੋਹਬ ਜਮਾਉਣਾ, ਬੜੇ ਤੂੰ ਹੁਕਮ ਚਲਾਉਣਾ। ਮਹਾਰਾਜ ਕਹਿੰਦੇ ਇਹ ਤੇਰੇ ਨਾਲ ਨਹੀਂ ਨਿਭਣ ਵਾਲੇ, ਨਾਲ ਤੇਰੇ ਨਿਭਣਾ ਪ੍ਰਭੂ ਦਾ, ਪ੍ਰਭੂ ਪਰਮਾਤਮਾ ਦਾ ਨਾਮ, ਗੁਰੂ ਦਾ ਸਿਧਾਂਤ, ਗੁਰੂ ਦੇ ਸਿਧਾਂਤ 'ਤੇ ਚੱਲਣ ਵਾਲੇ ਅਤੇ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਲਿਆਂ ਵੱਲ ਹੀ ਆਪਾਂ ਰੋਜ਼ ਨਿਗਾਹ ਮਾਰਦੇ ਹਾਂ ਰੋਜ਼, ਵੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਪੁੱਠੀਆਂ ਖੱਲਾਂ 'ਤੇ ਖੋਪਰੀਆਂ ਲਹਾਈਆਂ, ਚਰਖੜੀਆਂ 'ਤੇ ਚੜ੍ਹੇ ਤਾਂ ਆਰਿਆਂ ਨਾਲ ਚਿਰਵਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਉਹ ਫਿਰ ਗੁਰਮੁਖ ਗੁਰਮੁਖ ਪਿਆਰਿਆਂ ਦਾ ਆਪਾਂ ਇਤਿਹਾਸ ਜਾਣਦੇ ਹਾਂ। ਮੀਰ ਮੰਨੂ ਦੀ ਜੇਲ੍ਹ ਵਿੱਚ ਬੀਬੀਆਂ ਨੇ ਆਪਣੇ ਬੱਚਿਆਂ ਦੇ ਟੁਕੜੇ ਕਰਵਾ ਕੇ ਝੋਲੀਆਂ ਵਿੱਚ ਪਵਾ ਲਏ ਅਤੇ ਆਂਦਰਾਂ ਦੇ ਹਾਰ ਗਲਾਂ ਵਿੱਚ ਪਵਾ ਲਏ, ਪਰ ਗੁਰੂ ਤੋਂ ਬੇਮੁਖ ਨਹੀਂ ਹੋਈਆਂ। ਭਾਈ ਤਾਰੂ ਸਿੰਘ ਕਹਿੰਦਾ ਖੋਪਰ ਤੋੜ ਦੇ, ਕੇਸ ਨਹੀਂ ਕੱਟਣ ਦੇਣੇ। ਮਨੀ ਸਿੰਘ ਕਹਿੰਦਾ ਬੰਦ ਬੰਦ ਕੱਟ ਦੇ, ਸਿੱਖੀ ਨਹੀਂ ਛੱਡਣੀ। ਭਾਈ ਮਤੀ ਦਾਸ ਕਹਿੰਦਾ ਸਲਾਮ ਕਬੂਲ ਨਹੀਂ ਕਰਨਾ, ਆਰੇ ਨਾ ਚੀਰ ਦੇ। ਇਹ ਆ ਯੋਧਿਆਂ ਦੀ ਇਤਿਹਾਸਕ ਕਹਾਣੀ, ਜਿਹੜੇ ਗੁਰੂ ਵੱਲ ਸਨਮੁਖ ਰਹਿ ਕੇ ਜੀਵਨ ਬਸਰ ਕੀਤਾ ਜਿਨ੍ਹਾਂ ਨੇ। ਅਤੇ ਆਪਾਂ ਗੁਰੂ ਸਾਹਿਬ ਨੂੰ ਵੀ ਨਮਸਕਾਰ ਕਰ ਲਈ ਆ ਕੇ, ਭਾਵਨਾ ਭੇਟਾ ਵੀ ਰੱਖਤੀ। ਫਿਰ ਦਿਨ ਵਾਰ ਮੁਤਾਬਕ ਅਸੀਂ ਹੋਰ ਪੂਜਾ ਪੁਜਾਰੀਆਂ ਵੀ ਕਰਦੇ ਹਾਂ। ਮੰਗਲਵਾਰ ਮੰਗਲਵਾਰ ਕੋਈ ਹੋਰ ਪੂਜਾ ਕਰ ਲਈ, ਵੀਰਵਾਰ ਕੋਈ ਹੋਰ ਕਰ ਲਈ, ਆਪਾਂ ਟਿਕਦੇ ਨਹੀਂ ਹੈ। ਅਤੇ ਮਹਾਰਾਜ ਕਹਿੰਦੇ ਨੇ ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰੂ ਤੇਰੇ ਕਾਰਜ ਸਵਾਰ ਦੇਗਾ ਸਾਰੇ, ਪਰ ਤੂੰ ਟਿਕ ਤਾਂ ਸਹੀ, ਗੁਰੂ 'ਤੇ ਭਰੋਸਾ ਰੱਖ।
ਵਿਸ਼ਵਾਸ ਕਰ। ਨਾਲੇ ਰੋਜ਼ ਪੜ੍ਹਦੇ ਹਾਂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ। ਵਿਵੇਕ ਦਾਨ ਵੀ ਮੈਨੂੰ ਸਾਨੂੰ ਬਰੀਕ ਬੁੱਧੀ ਬਖਸ਼ ਮਹਾਰਾਜ, ਗੁਰ ਗੁਰਮਤਿ ਦੀ ਦਾਤ ਬਖਸ਼। ਵਸਾਹੋ ਦਾਨ ਵੀ ਭਰੋਸਾ ਵੀ ਬਖਸ਼, ਵਿਸ਼ਵਾਸ ਵੀ ਹੋਣਾ ਚਾਹੀਦਾ ਜੇ ਅਰਦਾਸ ਕਰੀਏ ਤਾਂ। ਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ ਆ ਤਾਂ ਭਰੋਸਾ ਵੀ ਰੱਖਣਾ ਭਾਈ ਆਪਾਂ। ਉਹਨੂੰ ਸਮਾਂ ਲੱਗ ਸਕਦਾ ਅਰਦਾਸ ਪੂਰੀ ਹੋਣ ਨੂੰ, ਕੋਈ ਟਾਈਮ ਹੋਣਾ। ਕਈ ਵਾਰੀ ਆਪਣੀ ਮੰਗ ਵੀ ਗਲਤ ਹੁੰਦੀ ਆ, ਗੁਰੂ ਨਹੀਂ ਵੀ ਪੂਰੀ ਕਰਦਾ ਆਪਦੇ ਭਗਤ ਪਿਆਰਿਆਂ ਦੀ ਵੀ, ਉਹਨੂੰ ਪਤਾ ਵੀ ਇਹ ਨੁਕਸਾਨਦਾਇਕ ਆ, ਕਿਉਂਕਿ ਆਪਾਂ ਤਾਂ ਗੁਰੂ ਦੇ ਬੱਚੇ ਆ ਨਾ, ਬੱਚਿਆਂ ਵਾਲੀ ਮੱਤ ਆ। ਜੇ ਆਪਾਂ ਬਾਹਰੀ ਧਾਰਨਾ ਲਈਏ ਵੀ ਛੋਟਾ ਬੱਚਾ ਆਪਾਂ ਤੋਂ ਉਹ ਚੀਜ਼ ਮੰਗਦਾ ਜਿਹੜੀ ਆਪਾਂ ਨੂੰ ਪਤਾ ਵੀ ਇਹਦੇ ਵਾਸਤੇ ਖਤਰਨਾਕ ਆ, ਆਪਾਂ ਨਹੀਂ ਦਿੰਦੇ। ਉਹ ਰੋਂਦਾ ਵੀ ਆ, ਲਿਟਦਾ ਵੀ ਆ, ਝਗੜਾ ਪਾਉਂਦਾ। ਪੰਜ ਸੱਤ ਸਾਲ ਦਾ ਬੱਚਾ ਤਾਂ ਬਿਲਕੁਲ ਹੀ ਝਗੜਾ ਪਾਉਣ ਲੱਗ ਜਾਂਦਾ ਵੀ ਉਹ ਚੀਜ਼ ਲੈਣੀ ਆ, ਆਪਾਂ ਨੂੰ ਪਤਾ ਵੀ ਇਹ ਖਤਰਨਾਕ ਆ, ਇਹਦੇ ਵਾਸਤੇ ਸਹੀ ਨਹੀਂ ਹੈ, ਆਪਾਂ ਨਹੀਂ ਲੈਣ ਦਿੰਦੇ। ਹਣਾ ਗੁਰਫਤਿਹ ਆ ਪੋਤਾ ਚਾਰ ਸਾਲ ਦਾ, ਉਹ ਗੱਡੀ ਜਦੋਂ ਚਲਾਉਂਦੇ ਆ ਕਹੂਗਾ ਮੈਂ ਸਟੀਅਰਿੰਗ ਫੜਨਾ, ਆਪਾਂ ਨੂੰ ਪਤਾ ਵੀ ਨਹੀਂ ਇਹ ਨਹੀਂ ਇਹਦੇ ਕੰਮ ਦੀ ਨਹੀਂ ਇਹ ਗੱਲ, ਨੁਕਸਾਨ ਹੋਊਗਾ। ਇਸ ਤਰ੍ਹਾਂ ਜੇ ਕੋਈ ਆਪਾਂ ਵੀ ਚੀਜ਼ ਗੁਰੂ ਤੋਂ ਮੰਗਦੇ ਹਾਂ, ਅਰਦਾਸ ਕਰਦੇ ਹਾਂ, ਕਈ ਵਾਰੀ ਆਪਣੇ ਵਾਸਤੇ ਉਹ ਨਹੀਂ ਠੀਕ ਹੁੰਦੀ, ਨਹੀਂ ਵੀ ਗੁਰੂ ਦਿੰਦਾ, ਤੇ ਆਪਾਂ ਫਿਰ ਉੱਥੋਂ ਭਟਕ ਜਾਂਦੇ ਹਾਂ, ਆਪਦੇ ਮਨ ਭਰੋਸਾ ਚੱਕ ਦਿੰਦੇ ਹਾਂ, ਫਿਰ ਹੋਰ ਪਾਸੇ ਤੁਰ ਪੈਂਦੇ ਹਾਂ। ਇਸ ਤਰ੍ਹਾਂ ਨਾ ਕਰੀਏ ਭਾਈ, ਭਰੋਸਾ ਰੱਖੀਏ ਗੁਰੂ 'ਤੇ। ਗੁਰੂ ਸਦ ਸੁਣਦਾ ਸਦ ਵੇਖਦਾ, ਉਹ ਆਪਣੀ ਸੁਣਦਾ ਵੀ ਆ ਤੇ ਆਪਾਂ ਨੂੰ ਵੇਖਦਾ ਵੀ ਆ। ਭਰੋਸਾ ਰੱਖੀਏ ਗੁਰੂ 'ਤੇ, ਵਿਸ਼ਵਾਸ ਆਪਾਂ ਕਰਾਂਗੇ ਤੇ ਗੁਰੂ ਵੀ ਆਪਣੇ 'ਤੇ ਫਿਰ ਰਹਿਮਤ ਦੀ ਵਰਖਾ ਕਰੇਗਾ, ਰਹਿਮਤ ਦੀ ਵਰਖਾ ਕਰੇਗਾ, ਦਾਤਾਂ ਦੇਵੇਗਾ। ਇਹ ਮੇਰਾ ਪ੍ਰੈਕਟੀਕਲ ਵੀ ਆ ਮਹਾਰਾਜ ਦੀ ਕਿਰਪਾ ਨਾਲ। ਗੁਰੂ।